ਸਤਿ ਸ੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਸਾਡੇ ਚੈਨਲ ਦੇ ਉੱਤੇ। ਅਸੀਂ ਅਕਸਰ ਹੀ ਦੇਖਦੇ ਹਾਂ, ਕਿਸਾਨ ਵੀਰ ਜਦੋਂ ਜ਼ਮੀਨ ਖਰੀਦਦੇ ਆ ਤਾਂ ਉਹ ਲੱਖਾਂ ਕਰੋੜਾਂ ਰੁਪਈਆ ਇਨਵੈਸਟ ਕਰ ਦਿੰਦੇ ਨੇ ਜ਼ਮੀਨ ਦੇ ਉੱਪਰ। ਅਸੀਂ ਜ਼ਮੀਨ ਦੀ ਲੋਕੇਸ਼ਨ ਦੇਖਦੇ ਹਾਂ, ਪਰ ਇੱਕ ਖਾਸ ਚੀਜ਼ ਹੈ ਜੋ ਆਪਾਂ ਜ਼ਮੀਨ ਖਰੀਦਣ ਤੋਂ ਪਹਿਲਾਂ ਭੁੱਲ ਜਾਂਦੇ ਹਾਂ, ਤੇ ਉਹ ਹੈ ਇਸ ਜ਼ਮੀਨ ਦੀ ਮਿੱਟੀ ਅਤੇ ਪਾਣੀ ਦੀ ਸਿਹਤ। ਸੋਚੋ, ਜੇਕਰ ਤੁਸੀਂ ਮਹਿੰਗੀ ਜ਼ਮੀਨ ਲੈ ਲੈਂਦੇ ਹੋ ਤੇ ਉਸ ਦਾ ਪਾਣੀ ਮਾੜਾ ਨਿਕਲਿਆ ਜਾਂ ਮਿੱਟੀ ਵਿੱਚ ਕਲਰ ਹੋਇਆ, ਤਾਂ ਤੁਹਾਡੀ ਸਾਰੀ ਮਿਹਨਤ ਅਤੇ ਪੈਸੇ ਬਰਬਾਦ ਹੋ ਜਾਂਦੇ ਹਨ। ਤਾਂ ਅੱਜ ਦੀ ਵੀਡੀਓ ਵਿੱਚ ਮੈਂ ਤੁਹਾਨੂੰ ਦੱਸਾਂਗਾ ਕਿ ਜ਼ਮੀਨ ਦਾ ਸੌਦਾ ਕਰਨ ਤੋਂ ਪਹਿਲਾਂ ਮਿੱਟੀ ਅਤੇ ਪਾਣੀ ਦਾ ਸੈਂਪਲ ਯਾਨੀ ਕਿ ਨਮੂਨਾ ਸਹੀ ਤਰੀਕੇ ਨਾਲ ਕਿਵੇਂ ਲੈਣਾ ਹੈ ਤੇ ਕਿੱਥੋਂ ਚੈੱਕ ਕਰਵਾਉਣਾ ਹੈ। ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਮਿੱਟੀ ਦੀ। ਗਲਤੀ ਇੱਥੇ ਹੁੰਦੀ ਹੈ, ਕਈ ਵਾਰ ਵੀਰ ਸਿਰਫ ਇੱਕ ਥਾਂ ਤੋਂ ਮਿੱਟੀ ਚੁੱਕ ਲੈਂਦੇ ਹਨ, ਜੋ ਕਿ ਗਲਤ ਹੈ। ਸਹੀ ਤਰੀਕਾ ਇਹ ਹੈ, ਸਭ ਤੋਂ ਪਹਿਲਾਂ ਥਾਂ ਦੀ ਚੋਣ। ਪੂਰੇ ਕਿੱਲੇ ਯਾਨੀ ਕਿ 1 ਏਕੜ ਵਿੱਚੋਂ ਘੱਟੋ ਘੱਟ 5 ਤੋਂ 7 ਥਾਵਾਂ ਦੀ ਨਿਸ਼ਾਨਦੇਹੀ ਕਰੋ। ਇਹ ਜਿਗ ਜੈਗ ਤਰੀਕੇ ਨਾਲ ਹੋਣੀ ਚਾਹੀਦੀ ਹੈ। ਧਿਆਨ ਰੱਖੋ ਕਿ ਵੱਟਾਂ ਦੇ ਨੇੜਿਓਂ, ਰੁੱਖਾਂ ਦੇ ਹੇਠੋਂ, ਜਿੱਥੇ ਰੂੜੀ ਦਾ ਢੇਰ ਹੋਵੇ, ਉੱਥੋਂ ਮਿੱਟੀ ਨਹੀਂ ਲੈਣੀ। ਟੋਇਆ ਪੁੱਟਣਾ। ਜਿਸ ਥਾਂ ਤੇ ਮਿੱਟੀ ਲੈਣੀ ਹੈ, ਉੱਥੇ ਉੱਪਰਲਾ ਘਾਹ ਫੂਸ ਸਾਫ਼ ਕਰ ਦਿਓ। ਫਿਰ ਕਹੀ ਜਾਂ ਖੁਰਪੇ ਨਾਲ ਅੰਗਰੇਜ਼ੀ ਦੇ ਅੱਖਰ B ਵਰਗਾ ਟੋਇਆ ਪੱਟੋ। ਇਹ ਟੋਇਆ ਲਗਭਗ 6 ਇੰਚ ਡੂੰਘਾ ਹੋਣਾ ਚਾਹੀਦਾ ਹੈ। ਮਿੱਟੀ ਇਕੱਠਾ ਕਰਨਾ। ਹੁਣ ਟੋਏ ਵਿੱਚ ਇੱਕ ਸਾਈਡ ਤੋਂ ਉੱਪਰ ਤੋਂ ਹੇਠਾਂ ਤੱਕ ਬਰਾਬਰ ਮਿੱਟੀ ਖੁਰਚੋ ਅਤੇ ਇਸ ਤਰ੍ਹਾਂ ਸਾਰੀਆਂ 5 ਤੋਂ 7 ਥਾਵਾਂ ਦੀ ਮਿੱਟੀ ਇਕੱਠੀ ਕਰਕੇ ਇੱਕ ਸਾਫ਼ ਬਾਲਟੀ ਜਾਂ ਤੱਪੜ ਤੇ ਰੱਖ ਲਓ। ਮਿਕਸ ਕਰਨਾ। ਸਾਰੀ ਇਕੱਠੀ ਕੀਤੀ ਮਿੱਟੀ ਨੂੰ ਚੰਗੀ ਤਰ੍ਹਾਂ ਮਿਕਸ ਕਰੋ। ਫਿਰ ਇਸ ਨੂੰ 4 ਹਿੱਸਿਆਂ ਵਿੱਚ ਵੰਡੋ। ਆਹਮਣੇ ਸਾਹਮਣੇ ਦੇ ਵਾਲ ਦੇ ਹਿੱਸੇ ਬਾਹਰ ਕੱਢ ਦਿਓ। ਇਸ ਪ੍ਰਕਿਰਿਆ ਨੂੰ ਉਦੋਂ ਤੱਕ ਕਰੋ ਜਦੋਂ ਤੱਕ ਤੁਹਾਡੇ ਕੋਲੇ ਅੱਧਾ ਕਿਲੋ ਮਿੱਟੀ ਨਾ ਰਹਿ ਜਾਵੇ।
ਹੁਣ ਵਾਰੀ ਆਉਂਦੀ ਹੈ ਪਾਣੀ ਦੀ। Pani di report ਸਭ ਤੋਂ ਜ਼ਰੂਰੀ ਹੈ, ਕਿਉਂਕਿ ਮਾੜਾ ਪਾਣੀ ਚੰਗੀ ਜ਼ਮੀਨ ਨੂੰ ਵੀ ਬੰਜਰ ਬਣਾ ਦਿੰਦਾ ਹੈ। ਮੋਟਰ ਚਲਾਉਣਾ। ਸਭ ਤੋਂ ਪਹਿਲਾਂ ਮੋਟਰ ਚਲਾ ਕੇ 10 ਤੋਂ 20 ਮਿੰਟ ਪਾਣੀ ਨੂੰ ਇੰਜ ਹੀ ਚੱਲਣ ਦਿਓ ਤਾਂ ਜੋ ਪਾਈਪ ਵਿੱਚ ਖੜ੍ਹਾ ਪੁਰਾਣਾ ਪਾਣੀ ਨਿਕਲ ਜਾਵੇ, ਧਰਤੀ ਹੇਠਲੋਂ ਤਾਜ਼ਾ ਪਾਣੀ ਬਾਹਰ ਆ ਸਕੇ। ਬੋਤਲ ਦੀ ਚੋਣ। ਇੱਕ ਸਾਫ਼ ਸੁਥਰੀ ਪਲਾਸਟਿਕ ਦੀ ਜਾਂ ਹੋ ਸਕੇ ਤਾਂ ਕੱਚ ਦੀ ਬੋਤਲ ਲਓ, ਜਿਵੇਂ ਬਿਸਲੇਰੀ ਵਾਲੀ ਬੋਤਲ ਹੁੰਦੀ ਹੈ। ਬੋਤਲ ਨੂੰ ਉਸੇ ਟਿਊਬਵੈੱਲ ਦੇ ਪਾਣੀ ਨਾਲ 2 ਤੋਂ 3 ਵਾਰ ਚੰਗੀ ਤਰ੍ਹਾਂ ਧੋ। ਭਰਨ ਦਾ ਤਰੀਕਾ। ਬੋਤਲ ਨੂੰ ਉੱਪਰ ਤੱਕ ਭਰੋ, ਢੱਕਣ ਕੱਸ ਕੇ ਬੰਦ ਕਰੋ। ਧਿਆਨ ਰੱਖੋ ਕਿ ਬੋਤਲ ਵਿੱਚ ਹਵਾ ਨਾ ਜਾ ਸਕੇ। ਦੋਸਤੋ, ਹੁਣ ਜਦੋਂ ਤੁਹਾਡੇ ਕੋਲ ਮਿੱਟੀ ਅਤੇ ਪਾਣੀ ਦੇ ਸੈਂਪਲ ਤਿਆਰ ਹਨ ਤਾਂ ਇਹਨਾਂ ਨੂੰ ਲੈ ਕੇ ਤੁਸੀਂ ਆਪਦੇ ਨੇੜਲੇ ਕ੍ਰਿਸ਼ੀ ਵਿਗਿਆਨ ਕੇਂਦਰ ਯਾਨੀ ਕਿ KVK ਜਾਂ ਖੇਤੀਬਾੜੀ ਯੂਨੀਵਰਸਿਟੀ ਦੀ ਲੈਬ ਵਿੱਚ ਜਾ ਸਕਦੇ ਹੋ। ਸਰਕਾਰੀ ਲੈਬਾਂ ਵਿੱਚ ਇਹ ਟੈਸਟ ਬਹੁਤ ਹੀ ਘੱਟ ਖਰਚੇ ਤੇ ਕਈ ਵਾਰ ਬਿਲਕੁਲ ਮੁਫਤ ਵਿੱਚ ਵੀ ਕੀਤੇ ਜਾਂਦੇ ਨੇ।
ਜਦੋਂ ਰਿਪੋਰਟ ਆ ਜਾਵੇ ਤਾਂ ਮਾਹਿਰਾਂ ਤੋਂ ਪੁੱਛੋ ਕਿ ਇਸ ਮਿੱਟੀ ਵਿੱਚ ਉਹ ਫਸਲ ਹੋ ਸਕਦੀ ਹੈ ਜੋ ਤੁਸੀਂ ਬੀਜਣਾ ਚਾਹੁੰਦੇ ਹੋ, ਪਾਣੀ ਵਿੱਚ ਲੂਣ ਜਾਂ ਕੋਈ ਸੋਡਾ ਤਾਂ ਨਹੀਂ।
ਸੋ ਦੋਸਤੋ, ਜ਼ਮੀਨ ਖਰੀਦਣ ਲੱਗੇ ਤੁਸੀਂ ਜਲਦਬਾਜ਼ੀ ਨਾ ਕਰੋ। ਬਿਆਨਾ ਕਰਨ ਤੋਂ ਪਹਿਲਾਂ ਤੁਸੀਂ ਮਾਲਕਾਂ ਤੋਂ ਮਨਜ਼ੂਰੀ ਲੈ ਕੇ ਪਾਣੀ ਤੇ ਮਿੱਟੀ ਦੇ ਟੈਸਟ ਜ਼ਰੂਰ ਕਰਵਾ ਲਓ। ਥੋੜ੍ਹੀ ਜਿਹੀ ਜਾਗਰੂਕਤਾ ਤੁਹਾਡੇ ਆਉਣ ਵਾਲੇ ਸਮੇਂ ਦੇ ਵਿੱਚ ਵੱਡੇ ਨੁਕਸਾਨਾਂ ਤੋਂ ਬਚਾ ਸਕਦੀ ਹੈ। ਜੇ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਤਾਂ ਜਿਹੜੇ ਵੀ ਵੀਰ ਤੁਹਾਡੇ ਸਰਕਲ ਦੇ ਵਿੱਚ ਕੋਈ ਜ਼ਮੀਨ ਖਰੀਦਣਾ ਚਾਹੁੰਦੇ ਨੇ, ਉਹਨਾਂ ਨਾਲ ਇਹ ਵੀਡੀਓ ਜ਼ਰੂਰ ਸ਼ੇਅਰ ਕਰ ਦਿਓ ਜੀ। ਤੇ ਹਰ ਰੋਜ਼ ਇਸ ਤਰ੍ਹਾਂ ਦੀਆਂ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਅਗਲੀ ਬਹੁਤ ਹੀ ਘੈਂਟ ਵੀਡੀਓ ਲੈ ਕੇ ਤੁਹਾਡੇ ਤੱਕ ਫੇਰ ਪਹੁੰਚਾਂਗੇ। ਅੱਜ ਦੀ ਵੀਡੀਓ ਸਿਰਫ ਇੰਨਾ ਹੀ, ਦਿਓ ਇਜਾਜ਼ਤ, ਧੰਨਵਾਦ।